Ajit web T V ਦੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੈਂ ਜਗਦੀਪ ਸਿੰਘ ਬਮਰਾ, ਮਹਿਤਾ ਚੌਂਕ, ਜ਼ਿਲ੍ਹਾ Amritsar ਤੋਂ। ਅਹ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹਾਂ ਦਾ ਬਹੁਤ ਪ੍ਰਕੋਪ ਰਿਹਾ, ਬਹੁਤ ਮਾਰ ਪਈ ਲੋਕਾਂ ਨੂੰ ਹੜ੍ਹਾਂ ਦੇ ਪਾਣੀ ਕਾਰਨ। ਔਰ ਅਹ ਇਸ ਸੰਤਾਪ ਦੇ ਸਮੇਂ ਸਰਕਾਰਾਂ ਦੀ ਗੱਲ ਛੱਡ ਦਈਏ, ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਔਰ ਬੜੀ ਸ਼ਿੱਦਤ ਨਾਲ ਇੱਕ ਇੱਕ ਬੱਚਾ ਉੱਠ ਖਲੋਤਾ ਉਹਨਾਂ ਦੀ ਸੇਵਾ ਸੰਭਾਲ ਕਰਨ ਵਾਸਤੇ, ਉਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਉਣ ਵਾਸਤੇ। ਤੇ ਇਹ ਸਾ- ਸਾਡੇ ਸੰਤ ਸਮਾਜ ਦੇ ਮਹਾਂਪੁਰਖ ਵੀ ਪਿੱਛੇ ਨਹੀਂ ਰਹੇ। ਅਹ ਦਮਦਮੀ ਟਕਸਾਲ ਦੇ ਮੁਖੀ ਸੰਤ Giani Harnam Singh ਜੀ ਖਾਲਸਾ ਵਾਲਿਆਂ ਵੱਲੋਂ ਤੇ ਉਹਨਾਂ ਦੀ ਜਥੇਬੰਦੀ ਵੱਲੋਂ ਅਹ ਬਹੁਤ ਸਾਰਾ ਰਾਹਤ ਕਾਰਜ ਕੀਤਾ ਗਿਆ। ਅਹ ਅੱਜ ਦੁਬਾਰਾ ਦੂਸਰੀ ਖੇਪ ਲੈ ਕੇ ਇਹ ਇੱਥੋਂ ਜਥਾ ਚੱਲਿਆ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਜੀ। ਅਹ ਸਾਡੇ ਕੋਲ ਮੌਜੂਦ ਨੇ ਅਹ ਗਿਆਨੀ ਸਾਹਿਬ ਸਿੰਘ ਜੀ ਦਮਦਮੀ ਟਕਸਾਲ ਵਾਲੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਗਿਆਨੀ ਜੀ, ਅੱਜ ਜੋ ਤੁਸੀਂ ਰਾਹਤ ਕਾਰਜ ਜੋ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾ ਰਹੇ ਹੋ, ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਤੋਂ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ Giani Harnam Singh ਜੀ ਖਾਲਸਾ ਵਾਲਿਆਂ ਦੀ ਅਗਵਾਈ ਦੇ ਵਿੱਚ ਕੱਲ ਪਹਿਲੀ ਖੇਪ ਜਿਹੜੀ ਇਹ ਪੁੱਜੀ ਸੀ, ਜਿ- ਜਿੱਥੇ ਹੜ੍ਹ ਆਏ ਉੱਥੋਂ ਦੇ ਲੋਕਾਂ ਨੂੰ ਰਾਹਤ ਦੇਣ ਵਾਸਤੇ, ਜਿਨ੍ਹਾਂ ਵਿੱਚ ਖਾਦ, ਬੀਜ, ਤੇਲ ਅਤੇ ਜਿਹੜੀ ਬਿਜਾਈ ਹੈ ਉਹ ਦਮਦਮੀ ਟਕਸਾਲ ਵੱਲੋਂ ਕੀਤੀ ਜਾ ਰਹੀ ਕੀਤੀ ਗਈ। ਅੱਜ ਦੂਸਰੀ ਖੇਪ ਦੇ ਵਿੱਚ ਜਿੱਥੇ ਸੰਗਤਾਂ ਨੂੰ ਪਤਾ ਲੱਗਾ ਬਈ ਅਸੀਂ ਵੀ ਸੇਵਾ ਕਰਨਾ ਚਾਹੁੰਦੇ ਹਾਂ, ਤਾਂ ਮਹਿਤੇ ਦੀਆਂ ਸੰਗਤਾਂ, ਖੱਬੇ ਰਾਜਪੂਤਾਂ ਦੀਆਂ ਸੰਗਤਾਂ ਅਤੇ ਹੋਰ ਜਿਹੜੇ ਟਕਸਾਲ ਨਾਲ ਪ੍ਰੇਮ ਕਰਨ ਵਾਲੇ ਸਿੰਘ ਹੈ, ਉਹ ਵੱਡੀ ਗਿਣਤੀ ਦੇ ਵਿੱਚ ਆਪਣੇ ਜਿਹੜੇ ਟਰੈਕਟਰ, ਟਰਾਲੀਆਂ, ਹੋਰ ਜਿਹੜਾ ਸਾਜੋ ਸਮਾਨ ਆ ਉਹ ਲੈ ਕੇ ਇੱਥੇ ਪੁੱਜੇ ਹੈ। ਜਿੱਦਾਂ ਤੁਸੀਂ ਵੇਖ ਰਹੇ ਹੋ ਪਿੱਛੇ ਟਰਾਲੀਆਂ ਦੇ ਵਿੱਚ ਜਿਹੜੇ ਹੈ ਉਹ ਖਾਦ ਬੀਜ ਲੱਦਿਆ ਹੋਇਆ। ਸੋ ਇਸ ਕਰਕੇ ਅੱਜ ਦੂਸਰੀ ਜਿਹੜੀ ਖੇਪ ਹੈ ਉਹ ਉਹਨਾਂ ਨਗਰਾਂ ਦੇ ਵਿੱਚ ਜਾ ਰਹੀ ਹੈ ਜਿੱਥੇ ਬੜੀ ਭਾਰੀ ਜਿਹੜੀ ਤਬਾਹੀ ਹੈ ਉਹ ਜਿਹੜੇ ਹੜ੍ਹ ਦੇ ਸਮੇਂ ਜਿਹੜਾ ਪਾਣੀ ਆਇਆ ਉਹਨੇ ਕੀਤੀ। ਸੋ ਇਸ ਕਾਰਜ ਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਹੈ ਉਹ ਦਮਦਮੀ ਟਕਸਾਲ ਦੀ ਬ੍ਰਾਂਚ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ ਅਮਰੀਕਾ ਦੀਆਂ ਸੰਗਤਾਂ ਵੱਲੋਂ ਅਤੇ ਉੱਥੋਂ ਦੇ ਬੜੇ ਸਤਿਕਾਰਯੋਗ ਜਿਹੜੇ ਪ੍ਰਬੰਧਕ ਹੈ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਜਿਹੜੀਆਂ ਬੜੀਆਂ ਵੱਡੀਆਂ ਸੇਵਾਵਾਂ ਦਿੰਦੇ ਆ, ਭਾਈ ਮੇਜਰ ਸਿੰਘ ਜੀ, ਭਾਈ ਦਲਬੀਰ ਸਿੰਘ ਜੀ, ਇਸੇ ਤਰ੍ਹਾਂ ਭਾਈ ਅਜੀਤਪਾਲ ਸਿੰਘ, ਭਾਈ ਚਤਰੰਜਨਪਾਲ ਸਿੰਘ, ਭਾਈ ਅਵਤਾਰ ਸਿੰਘ, ਭਾਈ ਪ੍ਰਭਦੀਪ ਸਿੰਘ ਅਤੇ ਭਾਈ ਸੰਦੀਪ ਸਿੰਘ ਜੀ। ਇਹਨਾਂ ਸਿੰਘਾਂ ਨੇ ਬਹੁਤ ਵੱਡਾ ਉੱਥੇ ਉਪਰਾਲਾ ਕੀਤਾ ਤੇ ਉਹਨਾਂ ਜ਼ਿਮੀਂਦਾਰਾਂ ਨੂੰ ਰਾਹਤ ਦੇਣ ਵਾਸਤੇ ਖਾਦ, ਬੀਜ ਅਤੇ diesel ਦੀ ਬੜੀ ਭਾਰੀ ਜਿਹੜੀ ਹੈ ਦਮਦਮੀ ਟਕਸਾਲ ਦੀ ਬ੍ਰਾਂਚ ਦੇ ਵਿੱਚ ਉੱਥੋਂ ਜਿਹੜੀ ਹੈ ਸੇਵਾ ਉੱਥੋਂ ਆਈ ਹੈ। ਅੱਜ ਜੀ ਅਸੀਂ ਦੋ ਟਰੈਕਟਰ ਟਰਾਲੀ ਜਿਹੜੀ ਉਹਨਾਂ ਵਿੱਚ ਖਾਦ ਅਤੇ ਜਿਹੜਾ ਬੀਜ ਆ ਉਹ ਭਰਿਆ ਹੋਇਆ ਆਪਾਂ ਤੇ ਜਾ ਅਸੀਂ ਉਸ ਉਸ ਇਲਾਕੇ 'ਚ ਰਹੇ ਹਾਂ, ਕਿਉਂਕਿ ਕੱਲ ਵੀ ਆਪਾਂ ਗਏ ਸੀ, ਕੱਲ ਪੰਜ ਛੇ ਜਿਹੜੇ ਆ ਆਪਣੇ ਸੁਪਰ ਸੀਡਰ ਆਪਾਂ ਲੈ ਕੇ ਆਏ। ਆਪਾਂ ਕੱਲ ਸਾਰੀ ਰਾਤ ਉੱਥੇ ਬਿਜਾਈ ਕੀਤੀ। ਸੋ ਅੱਜ ਫੇਰ ਆਪਾਂ ਉਸ ਇਲਾਕੇ ਵਿੱਚ ਜਾਵਾਂਗੇ ਤੇ ਵੱਧ ਤੋਂ ਵੱਧ ਜਿੰਨੇ ਵੀ ਜਿਹੜੇ ਉੱਥੇ ਕਿਸਾਨ ਹੈ, ਉਹਨਾਂ ਦੀ ਕਣਕ ਦੀ ਜਿਹੜੀ ਹੈ ਬਿਜਾਈ ਹੈ, ਉਸ ਇਲਾਕੇ ਦੇ ਵਿੱਚ ਆਪਾਂ ਕਰ ਰਹੇ ਹਾਂ ਜੀ।
ਇਹ ਕਿਸਾਨਾਂ ਤੋਂ ਇਲਾਵਾ ਹੋਰ ਜਿਹੜੇ ਉੱਥੇ ਲੋਕ ਮਾਰ ਥੱਲੇ ਆਏ ਨੇ ਹੜ੍ਹ ਦੀ, ਉਹਨਾਂ ਵਾਸਤੇ ਵੀ ਕੁਝ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਉਹਨਾਂ ਵਾਸਤੇ ਆਪਾਂ ਪਹਿਲਾਂ ਤੋਂ ਜਿੱਦਾਂ ਆਪ ਜੀ ਨੂੰ ਮੈਂ ਪਹਿਲਾਂ ਵੀ ਦੱਸ ਦੱਸਿਆ ਸੀਗਾ ਵੀ ਜਿੱਦਾਂ ਜਦੋਂ ਹੜ੍ਹ ਆਏ, ਉਹਨਾਂ ਵਾਸਤੇ ਆਪਾਂ ਰਾਸ਼ਨ, ਕੱਪੜੇ ਆਦਿਕ, ਹੋਰ ਜਿਹੜੇ ਬਿਸਤਰੇ ਹੈ ਉਹਨਾਂ ਵਾਸਤੇ, ਕਣਕ ਜਿਹੜੀ ਖਾਣ ਵਾਸਤੇ ਜਿਨ੍ਹਾਂ ਪਰਿਵਾਰਾਂ ਵਿੱਚ ਬਿਲਕੁਲ ਰਹਿ ਹੀ ਕੱਖ ਨਹੀਂ ਸੀ ਗਿਆ, ਉਹਨਾਂ ਵਾਸਤੇ ਆਪਾਂ ਪਹਿਲਾਂ ਰਾਹਤ ਸਮੱਗਰੀ ਭੇਜੀ ਸੀ। ਹੁਣ ਆਪਾਂ ਜਿਹੜੀ ਕਣਕ ਦੀ ਜਿਹੜੀ ਹੈ ਬਿਜਾਈ ਉਹ ਕਰ ਰਹੇ ਹਾਂ ਤੇ ਹੋਰ ਵੀ ਜਿਹਨੂੰ ਕੋਈ ਲੋੜ ਹੈ ਉਹ ਆਪਣੇ ਕੋਲ ਉੱਥੇ ਆ ਜਾਂਦਾ ਤੇ ਆਪਾਂ ਜਿੱਦਾਂ ਜਿੱਦਾਂ ਦੀ ਉਹਦੀ ਲੋੜ ਹੁੰਦੀ ਹੈ, ਉੱਦਾਂ ਉੱਦਾਂ ਉਸ ਪਰਿਵਾਰ ਦੀ ਜਿਹੜੀ ਹੈ ਮਦਦ ਆਪਾਂ ਕਰ ਰਹੇ ਹਾਂ।
ਸੋ ਦੋਸਤੋ, ਤੁਸੀਂ ਦੇਖਿਆ ਕਿ ਦਮਦਮੀ ਟਕਸਾਲ ਪੂਰੀ ਸ਼ਿੱਦਤ ਨਾਲ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਔਰ ਸੰਤ ਸਮਾਜ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਵੀ ਜਿਹੜੇ ਆ ਉਹ ਵੀ ਉੱਠ ਖਲੋਤੇ ਨੇ ਔਰ ਖਾਦ, ਬੀਜ ਔਰ diesel ਉੱਥੇ ਮੁਹੱਈਆ ਕਰਵਾਇਆ ਜਾ ਰਿਹਾ ਕਿਸਾਨਾਂ ਨੂੰ ਤਾਂ ਕਿ ਵੇਲੇ ਸਿਰ ਉਹਨਾਂ ਦੀ ਕਣਕ ਬੀਜੀ ਜਾ ਸਕੇ। ਇਹ ਬੜਾ ਇੱਕ ਨੇਕ ਕਾਰਜ ਆ ਦਮਦਮੀ ਟਕਸਾਲ ਵੱਲੋਂ। ਮੈਂ ਜਗਦੀਸ਼ ਸਿੰਘ ਬਮਰਾ, Ajit Web ਟੀਵੀ ਵਾਸਤੇ, Chowk Mehta, ਜ਼ਿਲ੍ਹਾ Amritsar ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।